ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਲੈਂਡ ਪੁਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਆਪ ਸਰਕਾਰ ਦੇ ਵਿਰੁੱਧ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਹੁਣ ਇਸੇ ਵਿਚਾਲੇ ਕਿਸਾਨਾਂ ਦੇ ਹੱਕ ਦੇ ਵਿੱਚ ਆਪ MLA Dinesh Chadha ਆ ਗਏ ਨੇ। ਉਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ 1 ਇੰਚ ਜ਼ਮੀਨ ਵੀ ਲੈਂਡ ਪੁਲਿੰਗ ਦੇ ਨਾਲ ਨਹੀਂ ਜਾਣ ਦਿਆਂਗੇ। ਰੋਪੜ ਤੋਂ ਆਪ ਵਿਧਾਇਕ ਦੇ ਬਾਗੀ ਸੁਰ ਨਜ਼ਰ ਆਏ ਨੇ। ਕਿਸਾਨਾਂ ਦੇ ਹੱਕ ਦੇ ਵਿੱਚ ਰੋਪੜ ਦੇ MLA Dinesh Chadha ਆ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ 1 ਇੰਚ ਜ਼ਮੀਨ ਵੀ ਲੈਂਡ ਪੁਲਿੰਗ ਦੇ ਨਾਲ ਨਹੀਂ ਜਾਣ ਦੇਵਾਂਗੇ। ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਹੋਏ ਰੋਪੜ ਤੋਂ MLA Dinesh Chadha ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਕਿਸਾਨਾਂ ਦੇ ਹੱਕਾਂ ਦੀ ਰਾਖੀ ਦੇ ਲਈ ਵਚਨਬੱਧ ਹਾਂ, ਅਜਿਹਾ ਬਿਆਨ ਵੀ MLA Dinesh Chadha ਦੇ ਵੱਲੋਂ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੇ ਨਾਲ ਪੂਰੀ ਸਲਾਹ ਮਸ਼ਵਰਾ ਤੋਂ ਬਾਅਦ ਹੀ ਕੋਈ ਫੈਸਲਾ ਹੋਵੇਗਾ। ਲੋਕਤੰਤਰ ਦੇ ਵਿੱਚ ਲੋਕਾਂ ਦੀ ਇਜਾਜ਼ਤ ਤੋਂ ਬਿਨਾਂ ਕੋਈ ਵੀ ਯੋਜਨਾ ਲਾਗੂ ਨਹੀਂ ਹੋ ਸਕਦੀ। ਇਹ ਬਿਆਨ ਵੀ MLA Dinesh Chadha ਦੇ ਵੱਲੋਂ ਦਿੱਤਾ ਗਿਆ ਹੈ। ਵਿਧਾਇਕ MLA Dinesh Chadha ਜੀ ਨੇ ਐਲਾਨ ਕਰ ਦਿੱਤਾ ਹੈ ਕਿ ਲੈਂਡ ਪੁਲਿੰਗ ਸਕੀਮ ਦੇ ਵਿੱਚ ਕਿਸਾਨਾਂ ਦੀ 1 ਇੰਚ ਜ਼ਮੀਨ ਧੱਕੇ ਨਾਲ ਨਹੀਂ ਜਾਣ ਦਿੱਤੀ ਜਾਵੇਗੀ ਤੇ ਮੈਂ ਆਪਣੇ ਹਲਕੇ ਦੇ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਹਾਂ ਤੇ ਦਿਨ ਰਾਤ ਖੜਾ ਰਹਾਂਗਾ। ਲੈਂਡ ਪੁਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਹੀ ਵਿਰੋਧ ਆਪ ਸਰਕਾਰ ਦਾ ਹੋ ਰਿਹਾ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਕਈ ਪਿੰਡਾਂ ਦੇ ਵੱਲੋਂ ਆਪ ਲੀਡਰਾਂ ਦੀ ਐਂਟਰੀ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਅਤੇ ਪਿੰਡਾਂ ਦੇ ਬਾਹਰ ਬੋਰਡ ਲੱਗੇ ਵੀ ਨਜ਼ਰ ਆ ਰਹੇ ਨੇ, ਜਿਸ ਦੇ ਉੱਤੇ ਸਾਫ਼ ਲਿਖਿਆ ਹੈ ਕਿ ਜੇਕਰ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਪਿੰਡ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਹ ਆਪਣੀ ਜ਼ਿੰਮੇਵਾਰੀ ਤੇ ਦਾਖਲ ਹੋਵੇ। ਅਤੇ ਹੁਣ ਰੋਪੜ ਤੋਂ ਆਪ MLA Dinesh Chadha ਇਸੇ ਵਿਚਾਲੇ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਨੇ।
ਸਤਿ ਸ਼੍ਰੀ ਅਕਾਲ ਜੀ। ਰੋਪੜ ਸ਼ਹਿਰ ਦੇ ਨਾਲ ਜਿਹੜੇ ਕਰੀਬ 5 ਪਿੰਡਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਦੇ ਵਿੱਚ ਆਈਆਂ ਨੇ, ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ, ਉਹਨਾਂ ਪਿੰਡਾਂ ਦੀਆਂ ਸ਼ਖਸੀਅਤਾਂ ਦੇ ਨਾਲ ਲਗਾਤਾਰ ਮੇਰੀਆਂ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ। ਅੱਜ ਵੀ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਮੇਰੇ ਨਾਲ ਨੇ। ਉਹਦੇ ਚਾਹੇ ਛੋਟਾ ਫੂਲ ਦੀ ਪੰਚਾਇਤ ਹੋਵੇ, ਚਾਹੇ ਬੜਾ ਫੂਲ ਦੀ ਪੰਚਾਇਤ ਹੋਵੇ, ਚਾਹੇ ਛੋਟੀ ਹਵੇਲੀ ਦੀ ਪੰਚਾਇਤ ਹੋਵੇ, ਚਾਹੇ ਸ਼ਾਮਪੁਰੇ ਦੀ ਪੰਚਾਇਤ ਹੋਵੇ, ਇੱਕ ਬੜੀ ਰੈਲੋਂ ਦੀ,
ਹਾਂਜੀ, ਸਮਰਾਲਾ,
ਗੁਰਦਾਸਪੁਰਾ, ਸਮਰਾਲਾ, ਅਭੇਪੁਰ ਬੇਲੀਆਂ, ਉਹਨਾਂ ਦੇ ਜਿਹੜੇ ਖੈਰਾਬਾਦ, ਸਾਰੇ ਨਗਰ ਨਿਵਾਸੀ ਤੇ ਪੰਚਾਇਤਾਂ ਮੇਰੇ ਨਾਲ ਨੇ। ਸੋ ਇਹਨਾਂ ਦੇ ਨਾਲ ਪਹਿਲਾਂ ਵੀ ਵਾਰ-ਵਾਰ ਮੀਟਿੰਗਾਂ ਦੇ ਵਿੱਚ ਇਹੀ ਗੱਲ ਹੋਈ ਹੈ ਕਿ ਤੁਹਾਨੂੰ ਮੇਰੇ ਹੁੰਦੇ ਹੋਏ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ, ਬਿਲਕੁਲ ਵੀ ਕੋਈ ਹਾਹਾਕਾਰ ਚ ਆਉਣ ਦੀ ਲੋੜ ਨਹੀਂ ਹੈ।
ਜਿਹਨੇ ਵੀ ਆਪਣੀ ਜ਼ਮੀਨ ਦੇ ਲਈ ਕੋਈ ਵੀ ਸਹਿਮਤੀ ਜਿਹੜੀ ਨਹੀਂ ਦਿੱਤੀ, ਉੱਥੇ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਡੀ ਜ਼ਮੀਨ ਪਰ 1 ਇੰਚ ਦੇ ਉੱਪਰ ਵੀ ਕੋਈ ਆਂਚ ਜਿਹੜੀ ਉਹ ਨਹੀਂ ਆਏਗੀ ਤੁਹਾਡੀ ਸਹਿਮਤੀ ਤੋਂ ਬਗੈਰ। ਮੈਂ ਤੁਹਾਡਾ MLA ਹੋਣ ਦੇ ਨਾਤੇ, ਤੁਸੀਂ ਮੈਨੂੰ ਆਪਣਾ ਨੁਮਾਇੰਦਾ ਬਣਾਇਆ ਹੋਇਆ, ਤੁਹਾਡਾ ਨੁਮਾਇੰਦਾ, ਤੁਹਾਡਾ ਵਕੀਲ, ਤੁਹਾਡੀ ਵਕਾਲਤ ਜਿਹੜੀ ਉਹ ਸਰਕਾਰ ਦੇ ਕੋਲ ਲਗਾਤਾਰ ਕਰ ਰਿਹਾ। ਤੁਸੀਂ ਜਿਹੜੇ ਮਤੇ ਪਾ ਕੇ ਦਿੱਤੇ ਹੈ, ਉਹ ਵੀ ਮੈਂ ਥਰੂ ਪ੍ਰੋਪਰ ਚੈਨਲ ਸਰਕਾਰ ਦੇ ਕੋਲ ਪੁੱਜਦੇ ਕੀਤੇ ਹੈ ਔਰ ਮੇਰੇ ਵੱਲੋਂ ਤੁਹਾਨੂੰ ਇਹ 200% ਇਸ ਚੀਜ਼ ਦਾ ਤੁਸੀਂ ਭਰੋਸਾ ਰੱਖੋ ਕਿ ਤੁਹਾਡੀ ਜ਼ਮੀਨ ਦੇ ਉੱਪਰ 1 ਇੰਚ ਦੇ ਉੱਪਰ ਵੀ, ਜਿੱਥੇ ਤੁਸੀਂ ਕੋਈ ਸਹਿਮਤੀ ਕਿਸੇ ਨੇ ਨਹੀਂ ਦਿੱਤੀ, 1 ਇੰਚ ਦੇ ਉੱਪਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਆਂਚ ਜਿਹੜੀ ਉਹ ਨਹੀਂ ਆਣ ਦਿੱਤੀ ਜਾਊਗੀ। ਅਫਵਾਹਾਂ ਜਿਹੜੀਆਂ ਉਹ ਰੋਜ਼ ਆ ਜਾਂਦੀਆਂ ਨੇ, ਕੋਈ ਕਦੇ ਕਹਿੰਦੇ ਜੀ ਇਹਦੇ ਪਰ ਜਿਹੜੀ ਸੇਲ ਪਰਚੇਜ਼ ਪਰ ਜ਼ਮੀਨ ਨੂੰ ਵੇਚਣ ਪਰ ਰੋਕ ਲਾਤੀ। ਕੋਈ ਵੇਚਣ ਦੇ ਉੱਪਰ ਰੋਕ ਨਹੀਂ ਹੈ, ਤੁਸੀਂ ਕਿਸੇ ਵੀ ਵੇਲੇ ਜਿਹੜੀ ਆਪਣੀ ਜ਼ਮੀਨ ਹੈ ਉਹ ਵੇਚ ਸਕਦੇ ਹੈ। ਇੱਕ ਜਿਹੜੀ ਪਾਲਿਸੀ ਤੁਹਾਡੇ ਸਾਹਮਣੇ ਸਰਕਾਰ ਨੇ ਰੱਖੀ ਸੀ, ਜੇਕਰ ਤੁਸੀਂ ਕਿਸੇ ਨੇ ਕੋਈ ਸਹਿਮਤੀ ਉਹ ਉਸ ਜ਼ਮੀਨ ਨੂੰ ਲੈਂਡ ਪੂਲਿੰਗ 'ਚ ਪਾਉਣ ਦੇ ਲਈ ਨਹੀਂ ਦਿੱਤੀ, ਤਾਂ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਘਰੀਂ ਬੈਠ ਸਕਦੇ ਹੋ। ਤੁਹਾਡੀ ਜ਼ਮੀਨ ਦੀ ਜ਼ਿੰਮੇਵਾਰੀ, ਤੁਹਾਡੀ ਜ਼ਮੀਨ ਦੀ ਗਰੰਟੀ ਮੇਰੀ ਹੈ ਕਿ ਤੁਹਾਡੀ 1 ਇੰਚ ਵੀ ਜ਼ਮੀਨ ਕਿਸੇ ਵੀ ਪਾਸੇ ਧੱਕੇ ਨਾਲ ਨਹੀਂ ਜਾ ਸਕਦੀ। ਇਹਦੀ ਮੈਂ ਪੂਰੀ ਜ਼ਿੰਮੇਵਾਰੀ ਚੱਕਦਾ, ਪੂਰੀ ਗਰੰਟੀ ਚੱਕਦਾ, ਕਿਉਂਕਿ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਜ਼ਿੰਮੇਵਾਰੀ ਪੂਰੀ ਨਿਭਾਊਂਗਾ। ਧੰਨਵਾਦ।